ਗਾਇਸ ਦੇਖੋ ਸਿੱਧੂ ਲਾਈਟ ਆਉਣ ਦੀ ਖੁਸ਼ੀ 'ਚ ਕੀ ਕਰਦਾ ਪਿਆ।
ਉਹ ਲਿਖ ਲਿਖਦਾ ਕਿਉਂ ਪਾਗਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਅੱਜ ਦੇ ਵਲੌਗ ਦੇ ਵਿੱਚ ਹੈਗਾ ਜੀ ਅੱਜ ਸਿੱਧੂ ਨੂੰ ਲੱਗਣਾ ਇੰਜੈਕਸ਼ਨ, ਕਿਉਂਕਿ ਹੋ ਗਿਆ ਜੀ ਪੰਜ ਸਾਲ ਦਾ, ਪੰਜ ਸਾਲ ਦਾ ਟੀਕਾ ਲੱਗਣਾ ਇਹਦੇ ਅੱਜ।
ਚੱਲ ਵੀ।
ਅੱਜ ਇਹ ਜਾਊਗਾ ਟੀਕਾ ਲਗਵਾਉਣ। ਲਓ ਜੀ, ਤੁਸੀਂ ਵੀ ਹੈਲੋ ਕਹਿ ਦਿਓ।
ਹੈਲੋ, ਇਹ ਦੇਖੋ ਮੇਰੀ ਰੱਖੜੀ।
ਰੱਖੜੀ ਬ੍ਰੈਸਲੇਟ ਹੈ ਪੁੱਤ, ਇਹ ਰੱਖੜੀ ਨਹੀਂ ਹੈਗੀ।
ਇਹ ਮੇਰਾ ਕੁੜਤਾ ਪਜਾਮਾ ਵੀ ਤਾਂ ਦਿਖਾ ਦਿਓ।
ਹਾਂ, ਅੱਜ ਇਹਨੇ ਫਸਟ ਟਾਈਮ ਕੁੜਤਾ ਪਜਾਮਾ ਪਾਇਆ। ਲਓ ਵੀ, ਪਜਾਮਾ ਤਾਂ ਨਹੀਂ ਹੈ, ਜੀਨਸ ਦੀ ਪੈਂਟ ਪਾਈ ਹੋਈ ਹੈ ਨਾਲ, ਉਹਨੂੰ ਪਜਾਮਾ ਹੀ ਕਹੀ ਜਾਂਦਾ। ਚਲੋ ਹੁਣ ਦਾਦੀ ਜਾਣਗੇ, ਮੰਮੀ ਜਾਣਗੇ ਜੀ, ਹਾਂ, ਇੰਜੈਕਸ਼ਨ ਲਵਾਉਣੇ ਦੇ, ਕਿਉਂਕਿ ਮੇਰੇ ਤੋਂ ਤਾਂ ਦੇਖਿਆ ਨਹੀਂ ਜਾਂਦਾ। ਮੰਮੀ ਨੇ ਹੁਣ ਤੱਕ ਸਾਰੇ ਜਿਹੜੇ ਵੀ ਇੰਜੈਕਸ਼ਨ ਲਗਵਾਏ ਆ, ਮੰਮੀ ਜਾਂਦੇ ਰਹੇ ਆ, ਮੈਂ ਤਾਂ ਬਹੁਤ ਘੱਟ ਗਈ ਆ।
ਮੈਂ ਬੜੀ ਹੋ ਜਾਊਂਗੀ।
ਕਿਵੇਂ?
ਜੇ ਡਾਕਟਰ ਮੇਰੇ ਇੰਜੈਕਸ਼ਨ ਲਾਉਣਗੇ ਤਾਂ ਮੈਂ ਬੜਾ ਹੀ ਹੋ ਜਾਊਂਗਾ।
ਇੰਜੈਕਸ਼ਨ ਲਾਉਣਗੇ ਤਾਂ ਡਾਕਟਰ ਮੇਰੇ, ਮੈਂ ਬੜਾ ਹੋ ਜਾਊਂਗਾ।
ਠੀਕ ਹੈ, ਸਾਰਾ ਕੁਝ ਇਹਦੇ ਵਿੱਚ ਇਹਦਾ।
ਸਾਰਾ ਕੁਝ ਇਹਦੇ ਵਿੱਚ ਰੱਖਿਆ ਹੋਇਆ ਹੈ।
ਕਾਰਡ ਕੂਡ।
ਹਾਂ, ਇਹਦੇ ਵਿੱਚ ਵੀ ਫਾਈਲ ਵੀ ਹੈ ਇਹਦੀ ਸਿੱਧੂ ਦੀ।
ਚਲ ਠੀਕ ਹੈ।
ਹੈ, ਦੇਖ ਲਿਓ ਮਾੜੀ। ਚਲੋ ਜੀ, ਜਾਂਦੇ ਨੇ ਇਹ ਇੰਜੈਕਸ਼ਨ ਲਗਵਾਉਣ।
ਗੇਟ ਖੋਲ ਪੁੱਤ। ਮੈਂ ਕਣਕ
ਚਲ ਸਿੱਧੂ, ਧਿਆਨ ਨਾਲ ਪੁੱਤ, ਬਾਏ।
ਮੈਂ ਮਾੜਾ ਕਣਕ ਝੱਟ ਮਾਰਨਾ।
ਕੋਈ ਨਹੀਂ ਆ, ਮੈਂ ਕਰ ਦੂੰਗੀ ਮੰਮੀ, ਛੱਡ ਦੋ ਇਹਨੂੰ।
ਚੱਲ ਕੋਈ ਨਾ।
ਜਾਓ ਤੁਸੀਂ ਫਿਰ, ਟਾਈਮ ਮੈਂ ਕਹਿੰਦੀ ਚਲੋ ਧੁੱਪ ਵੀ ਬਹੁਤ ਹੋ ਗਈ ਨਾ। ਹੂੰ, ਚਲੋ ਜਾਓ ਫਿਰ। ਹੈਂ, ਹਾਂ, ਧੁੱਪ ਹੋ ਗਈ ਹੈ ਨਾ। ਚਲੋ ਵੀ ਇਹ ਤੇ ਜਾਂਦੇ ਨੇ। ਹਮ, ਲਾ ਲੈਣੀ ਮੈਂ ਕੁੰਡਾ। ਆ ਦੇਖ ਲਓ, ਸਾਰਾ ਕੁਝ ਹੈਗਾ ਵਿੱਚ ਹੀ। ਇਹਦੀ ਫਾਈਲ ਵਗੈਰਾ ਵੀ ਸਾਰੀ ਵਿੱਚ ਹੀ ਹੈ, ਠੀਕ ਆ? ਮਾੜੇ ਦੇਖ ਲਓ, ਸਾਰੇ ਹੀ ਹੈ ਕਾਗਜ਼ ਵਗੈਰਾ ਦੇ, ਕਾਰਡ ਵੀ ਹੈ। ਹੂੰ, ਚਲੋ ਠੀਕ ਹੈ, ਬਾਏ।
ਆ ਕੇ ਬਸ ਟੀਕਾ ਲਵਾ।
ਠੀਕ ਆ, ਠੀਕ ਆ, ਚੰਗਾ, ਓਕੇ ਓਕੇ।
ਸੀਗਾ ਇੰਨੀ ਤੇਜ਼ੀ ਨਾਲ ਆਂਦਾ ਭੱਜਿਆ ਭੱਜਿਆ। ਹੋਰ ਉਹ ਦਾਦੂ ਤੇ ਸਿੱਧੂ ਅੱਜ ਸੇਮ ਸੇਮ ਹੋ ਗਏ, ਕੁੜਤਾ ਕੁੜਤਾ।
ਆਓ ਫਿਰ ਪਾ ਲਓ ਬੱਫੀ, ਉਹ ਪਾ ਲਓ ਜੱਫੀ ਪਾ ਲਓ ਫਿਰ ਬੱਫੀ।
ਸੇਮ ਟੂ ਸੇਮ ਹੈ ਅੱਜ।
ਸੇਮ ਟੂ ਸੇਮ ਹੈ।
ਮੰਮੀ ਨੇ ਕਿਹਾ ਵੀ ਅੱਜ ਕੁੜਤਾ ਪਜਾਮਾ।
ਤੇ ਗਾਈਜ਼ ਹੁਣ ਮੈਂ ਤੇ ਸਿੱਧੂ ਬਹਿ ਗਏ ਹੈਗੇ ਫਰੂਟੀ ਲੈ ਕੇ ਤੇ ਨਾਲ ਹੀ ਕੁਰਕੁਰੇ ਲੈ ਕੇ, ਤੇ ਹੁਣ ਅਸੀਂ ਦੋਨੇ ਬਹਿ ਕੇ ਖਾਵਾਂਗੇ। ਤੇ ਮੰਮਾ ਹੋਰੇ ਸੁੱਤੇ ਹੋਏ ਨੇਗੇ, ਅੰਦਰ ਰੈਸਟ ਕਰ ਰਹੇ ਨੇ, ਦਾਦੀ ਹੋਰੇ ਵੀ ਸੁੱਤੇ ਹੋਏ ਆ। ਮੈਂ ਤੇ ਸਿੱਧੂ ਛੋਟੀ ਜੀ ਪਾਰਟੀ ਕਰ ਰਹੇ ਹਾਂ, ਹਨਾ?
ਹਾਂ।
ਵਧੀਆ ਲੱਗਦੀ ਹੈ ਤੈਨੂੰ ਫਰੂਟੀ?
ਹਮ, ਇਹ ਮੇਰੀ ਫੇਵਰੇਟ ਹੈ।
ਅੱਛਾ, ਫੇਵਰੇਟ ਹੈ, ਤਾਂ ਹੀ ਕਹਿੰਦਾ ਹੁੰਦਾ ਫਰੂਟੀ ਲੈ ਕੇ ਆਇਓ, ਫਰੂਟੀ ਲੈ ਕੇ ਆਇਓ ਨਾ।
ਇਹ ਮੇਰੀ ਫੇਵਰੇਟ ਹੈ।
ਹੂੰ ਤੇ ਗਾਈਜ਼ ਅੱਜ ਸ਼ਾਮ ਦੀ ਚਾਹ ਜਿਹੜੀ ਹੈਗੀ ਉਹ ਮੈਂ ਬਣਾਉਂਗੀ, ਮੰਮਾ ਨੇ ਮੇਰੀ ਡਿਊਟੀ ਲਾਈ ਹੈ। ਤੇ ਚਲੋ ਬਣਾਉਂਦੇ ਹੈਗੇ ਚਾਹ।
ਹਾਂ ਸੀਗਾ ਗੁੜ। ਮੈਨੂੰ ਕੁਝ ਪਤਾ ਨਹੀਂ ਰਸੋਈ 'ਚ ਕਿਹੜੀ ਚੀਜ਼ ਕਿੱਥੇ ਪਈ ਹੈ, ਪਰ ਹਾਂ ਜਦੋਂ ਕੋਈ ਪੈਕੇਟ ਵਗੈਰਾ ਪਿਆ ਹੁੰਦਾ ਤਾਂ ਮੈਂ ਆਸੇ-ਪਾਸੇ ਦੇਖ ਲੈਂਦੀ ਹੁੰਦੀ ਹੈਗੀ ਸਾਰੇ ਕਿਤੇ ਘੁੰਮ ਘੰਮ ਕੇ, ਤੇ ਮੈਨੂੰ ਮਿਲ ਜਾਂਦਾ ਹੁੰਦਾ, ਫਿਰ ਮੈਂ ਖਾ ਵੀ ਲੈਂਦੀ ਹੁੰਦੀ ਹਾਂ।
I know you told your friend you're not okay. And tell me what's wrong and why you never said you felt that way. And guess you're trying to stay strong and fake a smile until I look away. But I've known you too long, it hurts to watch your blue eyes fade to gray. As
ਵਧੀਆ ਹੋਵੇ ਬਸ ਚਾਹ ਸਾਰਿਆਂ ਨੂੰ ਪਸੰਦ ਆ ਜੇ, ਇੰਨੀ ਵੀ ਨਾ ਪਸੰਦ ਆ ਜੇ ਕਿ ਹੈ ਨਾ ਮੈਨੂੰ ਹੀ ਕਿਹਾ ਕਰਨ ਰੋਜ਼ ਬਣਾਉਣ ਨੂੰ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਉਬਲ ਲੈਣ ਦਿੰਦੇ ਹਾਂ। ਗਾਇਸ ਦੇਖੋ, ਹਲੇ ਤਾਂ ਮੈਂ ਚਾਹ ਹੀ ਬਣਾਈ ਹੈ ਤੇ ਹਾਲ ਦੇਖੋ ਉੱਥੇ ਮੈਂ ਕੀ ਕਰ ਦਿੱਤਾ ਹੈ। ਤੇ ਹੁਣ ਇਹਨੂੰ ਸੈੱਟ ਕਰਦੇ ਹਾਂ ਤਾਂ ਕਿ ਮੰਮਾ ਨਾ ਆ ਜਾਣ। ਚਾਹ ਨਿਕਲਦੀ ਨਿਕਲਦੀ ਬਚੀ ਹੈ, ਮੈਂ ਹੁਣੀ ਗੱਲ ਕਰ ਰਹੀ ਸੀ। ਦੇਖੋ
ਫੇਰ ਇਹਨੂੰ ਘੱਟ ਕਰ ਲਈਦਾ ਸਿਮ ਤੇ।
ਚਲੋ ਬਣ ਗਈ ਦੇਖ।
ਬਸ ਚਾਹ ਬਣ ਗਈ। ਠੀਕ ਹੈ।
ਵਾਹ। ਕਿਉਂ ਸ਼ਾਮ ਦੀ ਰੋਟੀ ਮੈਂ ਕਿਉਂ ਬਣਾਉਂਗੀ?
ਚੰਗਾ ਫਿਰ ਪਾਪਾ ਨੂੰ ਪੁੱਛ ਲਈ ਕਿਉਂ ਬਣਾਉਂਗੀ।
ਅੱਛਾ ਠੀਕ ਹੈ, ਬਣਾਉਂਗੀ।
ਪਾਪਾ ਨੇ ਕਿਹਾ।
ਠੀਕ ਹੈ, ਬਣਾਉਂਗੀ। ਤੇ ਚਾਹ ਜਿਹੜੀ ਆ ਪੂਰੀ ਵਧੀਆ ਬਣ ਗਈ ਹੈ, ਦੇਖੋ ਇਹਦਾ ਕਲਰ ਕਿੰਨਾ ਵਧੀਆ ਹੈ। ਹੁਣ ਇਹਨੂੰ ਸਾਰੀ ਨੂੰ ਗਲਾਸਾਂ 'ਚ ਪਾ ਦਿੰਦੇ ਹਾਂ ਤੇ ਸਾਰਿਆਂ ਨੂੰ ਦੇ ਕੇ ਆਉਂਦੇ ਹਾਂ। ਲਓ ਸਾਰਿਆਂ ਨੂੰ ਦੇ ਕੇ ਆਉਂਦੇ ਹਾਂ।
ਦੇ ਦੋ ਜੀ, ਇੱਥੇ ਬਾਹਰ ਹੀ ਆ ਜਾ।
ਲਓ ਦਾਦੀ,
ਚੱਲ ਬਾਹਰ ਆ, ਦੰਦ ਕੱਢਣ ਲੱਗੀ।
ਲਓ ਦਾਦੂ ਜੀ,
ਚੱਲ ਬਾਹਰ।
ਚਾय ਆਪਕੀ ਫੇਵਰੇਟ ਚਾय ਲੈ ਜਾਓ।
ਉੱਤੇ ਤੂੰ ਏਦਾਂ ਉਦਾਂ ਜਿਹਾ ਕਰਦਾ।
ਉੱਤੇ ਬਹਿ ਜਾ ਸਿੱਧੂ ਆਰਾਮ ਨਾਲ। ਕਿੱਥੋਂ ਚੜ ਕੇ ਪਹਿਲਾਂ ਉੱਥੇ ਫਿਰ ਇੱਥੇ।
ਉਹ
ਉਹ ਬ੍ਰੈਡ ਹੀ ਪਾ ਗਿਆ ਪੂਰੀ ਮੂੰਹ 'ਚ।
ਉਹਦੇ ਚ ਨਾ ਸੁੱਟ ਲਈ ਕੁੜਤੇ ਤੇ।
ਖਾ ਲੈਂਦੇ ਕੋਈ ਨਾ।
ਹੋਰ ਅੱਜ ਤਾਂ ਸਿੱਧੂ ਦਾ ਟੀਕਾ ਹੀ ਨਹੀਂ ਲੱਗਿਆ, ਗਏ
ਧਿਆਨ ਨਾਲ ਖਾ ਪੁੱਤ।
ਛੁੱਟੀ ਸੀ ਅੱਜ।
ਸੀ ਸਵੇਰੇ, ਅੱਜ ਛੁੱਟੀ ਸੀ,
ਅੱਜ ਛੁੱਟੀ ਸੀਗੀ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ।
ਰਾਮਨਵਮੀ ਦੀ ਹੋਰ।
ਹੋਰ ਤਾਂ ਹੀ ਤਾਂ ਸਕੂਲ ਤੋਂ ਵੀ ਛੁੱਟੀ ਸੀਗੀ ਅੱਜ।
ਰਾਮਨੌਮੀ ਦੀ ਛੁੱਟੀ ਸੀ।
ਅਗਲੇ ਬੁੱਧਵਾਰ ਲੱਗੂਗਾ ਹੁਣ।
ਜਾ ਹੁਣ ਅਗਲੇ ਬੁੱਧਵਾਰ ਲਾਵਾਂਗੇ ਹਨਾ, ਅਗਲੇ ਬੁੱਧਵਾਰ ਛੁੱਟੀ ਕਰਾਉਣੀ ਪਊ ਇਹਦੀ।
ਠੀਕ ਹੈ।
ਮੈਂ ਇਹਨੂੰ ਆ ਕੇ ਪੁੱਛਿਆ, ਮੈਂ ਕਿਹਾ ਤੇਰੇ ਟੀਕਾ ਲੱਗ ਗਿਆ? ਐਕਟਿੰਗ ਐਂ ਕਰਦਾ ਬਾਂਹ ਫੜ ਕੇ, ਕਹਿੰਦਾ ਹਾਂ ਲੱਗ ਗਿਆ।
ਮੈਨੂੰ ਵੀ ਐਂ ਕਹਿੰਦਾ, ਕਹਿੰਦਾ ਹਾਏ ਦਰਦ ਹੁੰਦੀ ਆ, ਤੇ ਐਂ ਕਹਿੰਦੇ ਨਹੀਂ ਟੀਕਾ ਤਾਂ ਲੱਗਿਆ ਹੀ ਨਹੀਂ ਇਹਦੇ ਅੱਜ।
ਝੂਠ ਬੋਲਦਾ।
ਬਹੁਤ ਖਰਾਬ ਹੈ।
ਉਹਦੇ ਹੱਸੀ ਜਾਂਦਾ।
ਹਮ ਅੱਜ ਕੱਟ ਵੀ ਲੱਗ ਗਿਆ ਲਾਈਟ ਦਾ, ਦੇਖ ਲਓ।
ਹੋਰ
ਕੱਟ ਲੱਗਿਆ ਵਾ।
ਤਾਂ ਹੋਰ ਪੰਜ ਵਜੇ ਆਊ।
ਕੱਟ ਲੱਗਿਆ ਵਿਆ, ਪੰਜ ਵਜੇ ਆਊਗੀ।
ਫੋਨ ਕਰਕੇ ਪੁੱਛਿਆ ਸੀਗਾ,
ਚੱਲ ਕੋਈ ਨੀ।
ਇੱਕ ਵਜੇ ਗਈ ਹੈ, ਪੰਜ ਵਜੇ ਆਊਗੀ।
ਪੰਜ ਵਜੇ ਲਾਈਟ ਆਊਗੀ। ਗਰਮੀ ਆਈ ਅੱਜ ਸੁੱਤਾ ਨਹੀਂ ਇਹ ਫਿਰ, ਗਰਮੀ ਚ ਇਹਨੇ ਸੌਣਾ ਨਹੀਂ ਸੀ।
ਚੱਲ।
ਹੋਰ
ਮਤਲਬ ਠੰਡ ਦੀ ਸਾਹਮਣੇ।
ਹਮ
ਮੈਂ ਤਾਂ ਠੰਡ 'ਚ ਹੀ ਸੌਣਾ।
ਕਿਹਾ ਕੇ ਪੈਂਦਾ ਇਹਦਾ।
ਨਾ ਗਰਮੀ ਹੋ ਗਈ ਹੁਣ ਤਾਂ ਫਿਰ ਮੌਸਮ ਫਰਕ ਤਾਂ ਪੈ ਗਿਆ ਹੁਣ ਕਿੰਨਾ।
ਹੂੰ।
ਤੂੰ ਨਹੀਂ ਪੀਣੀ Anmol ਚਾਹ?
ਨਾ, ਮੈਂ ਨਹੀਂ ਪੀਣੀ।
ਲੈਣੀ ਲੈ ਲਾ ਘੁੱਟ ਥੋੜੀ ਲੈ।
ਗਰਮੀ ਚ ਨਹੀਂ, ਮੈਂ ਵੀ ਨਹੀਂ।
ਮੈਂ ਵੀ ਇਹਨੂੰ ਕਿਹਾ ਸੀ।
ਪੱਖਾ ਚੱਲਦਾ ਹੁੰਦਾ ਫਿਰ ਮੈਂ ਪੀ ਲੈਂਦੀ, ਫਿਰ ਹੋਰ ਪਸੀਨਾ ਆ ਜਾਊ।
ਆਹ ਦੇਖ ਕੀ ਕਰਦਾ।
ਖਾਣੀ ਆ ਬ੍ਰੈਡ ਹੋਰ?
ਇਧਰ ਦੇਖੀ ਸਿੱਧੂ।
ਆਹ ਚੱਕਦਾ।
ਹੋਰ ਕੀ ਕਰਦਾ?
ਹੂੰ।
ਸ਼ੀਸ਼ੇ ਮੂਹਰੇ ਖੜਾ ਐਂ ਕਰੀ ਜਾਊਗਾ ਵਾਰੀ ਵਾਰੀ, ਦੀਦੀ ਆ ਦੇ ਮੇਰੀ ਆਈਬ੍ਰੋ ਥੱਲੇ ਆ ਵਾਲੀ ਉੱਤੇ ਆ, ਇਦਾਂ ਹੀ ਕਰੀ ਜਾਊ।
ਹੂੰ। ਚੱਲ ਹੁਣ ਪੜ੍ਹਾਈ ਕਰ ਲਈ ਫਿਰ, ਜਦ ਤੱਕ ਲਾਈਟ ਨਹੀਂ ਆਉਂਦੀ ਲਿਖ ਲਈ ਜਿਹੜਾ ਰਹਿ ਗਿਆ, ਠੀਕ ਹੈ?
Anmol ਚਾਹ ਬਹੁਤ ਸਵਾਦ ਬਣਾਈ ਅੱਜ।
ਪੜ੍ਹਨ ਵਾਲਾ।
ਸਵਾਦ ਬਣੀ ਹੈ।
ਚਾਹ ਤਾਂ ਬਹੁਤ ਸਵਾਦ ਆ, ਤਾਂ ਹੀ ਇਹਦੀ ਡਿਊਟੀ ਲਾਤੀ। ਮੈਂ ਕਿਹਾ ਸ਼ਾਮ ਨੂੰ ਚਾਹ ਤੂੰ ਬਣਾਣੀ ਆ ਅੱਜ, ਸ਼ਾਮ ਦੀ ਰੋਟੀ ਵੀ ਨਾ, ਸ਼ਾਮ ਦੀ ਰੋਟੀ ਵੀ ਬਣਾਉਗੀ, ਇਹਦੇ ਪਾਪਾ ਕਹਿ ਕੇ ਗਏ ਆ।
ਸਾਰਾ ਸਿਖਾ ਦੇਣਾ ਚੰਗਾ।
ਸਵਾਦ ਨੂੰ ਮੈਂ ਇਹ ਜਿਹਾ ਕੀ ਪਾਤਾ ਵਿੱਚ?
ਚੰਗਾ।
ਹਾਂ ਠੀਕ ਆ, ਅੱਜ ਰੋਟੀ ਦਾ ਵੀ ਤੇ ਆਪਣਾ ਹੋਮਵਰਕ ਕਰ ਲੈ ਜਿਹੜਾ ਤੂੰ ਕਰਨਾ, ਫ੍ਰੀ ਹੋ ਜਾ ਸਕੂਲ ਦੇ ਕੰਮ ਤੋਂ।
ਹੂੰ।
ਠੀਕ ਆ, ਤੈਨੂੰ ਕਹਿੰਨੀ ਆ।
ਹੂੰ ਹੂੰ ਮੈਂ ਹੁਣੀ ਕਰੂੰਗੀ ਬਹਿ ਕੇ ਆਪਣਾ। ਟੇਢੀਆਂ ਰੋਟੀਆਂ ਬਣਾਉਂ ਅੱਜ ਮੈਂ ਸ਼ਾਮ ਨੂੰ।
ਬਿੰਗੇ ਤੇ ਰੱਖਿਆ।
ਹੋਰ ਅੱਜ ਤੂੰ ਵਿੰਗੀਆਂ ਟੇਢੀਆਂ ਰੋਟੀਆਂ ਖਾਈ ਮੇਰੇ ਹੱਥ ਦੀਆਂ।
ਮੈਂ
ਚਲ ਡੈਡੀ ਤਾਂ ਜਾਂਦੇ ਨੇ ਹੁਣ ਚਾਹ ਪੀ ਕੇ।
ਦਾਦੂ ਜਾ ਰਹੇ ਨੇ ਹੁਣ ਕੰਮ ਤੇ ਚਾਹ ਪੀ ਕੇ।
ਚਲ ਹੁਣ ਤੂੰ ਵੀ ਆਪਣਾ ਕਰ ਲੈ।
ਹਾਂ, ਹੁਣ ਮੈਂ ਕਰਦੀ ਆਪਣਾ ਸਕੂਲ ਦਾ ਕੰਮ ਜਾ ਕੇ।
ਠੀਕ ਆ।
ਹੋਰ ਚਲੋ ਗਏ ਦਾਦੂ। ਰਾਜਸਥਾਨ ਦਾ ਜੀਰਾ।
ਰਾਜਸਥਾਨ ਉਹ ਤਾਂ ਵਧੀਆ ਸੀ ਸਮੈਲ ਜੀਰੇ ਦੀ।
ਜੀਰਾ ਜੀਰਾ ਕਹਿੰਦੇ ਸੀ, ਉਹਨਾਂ ਕੋਲ ਜੀਰਾ ਸੀਗਾ ਨਾ।
ਸੌ ਦਾ ਸੌ।
ਰਾਜਸਥ ਸੌ ਕਿੰਨੇ ਦਾ ਸੀ? ਸੌ ਰੁਪਏ ਦਾ ਸੌ ਗ੍ਰਾਮ।
ਨਾ, ਮਹਿੰਗਾ ਹੁੰਦਾ।
ਮਹਿੰਗਾ ਸੀ।
ਉਹ ਪੈਕਟ ਲੈਣੇ ਨਾ ਤੀਹ ਚਾਲੀ ਦਾ ਦਿੰਦੇ ਹੁੰਦੇ ਉਹ।
ਐਵੇਂ?
ਹਾਂ।
ਪੈਕਟ ਤੀਹ ਚਾਲੀ ਦਾ ਕਿੱਥੋਂ ਮਿਲਦਾ?
ਜਿਹੜਾ ਪੰਜਾਹ ਗ੍ਰਾਮ ਦਾ ਆ ਉਹ ਤਾਂ ਦਿੰਦੇ ਆ ਚਾਲੀ ਕੁ ਰੁਪਏ ਦਾ।
ਹੋਰ ਪੰਜਾਹ ਗ੍ਰਾਮ ਵਾਲਾ ਜੀਰੇ ਦਾ ਪੈਕਟ ਚਾਲੀ ਰੁਪਏ ਦਾ ਦਿੰਦੇ ਆ।
ਮਹਿੰਗਾ ਜੀਰਾ ਤਾਂ।
ਹੋਰ ਮਹਿੰਗਾ ਜੀਰਾ, ਪਰ ਜਿਹੜਾ ਉਹ ਪੀਨੇ ਜੀਰਾ ਉਹ ਸਸਤਾ ਹੁੰਦਾ। ਉਹ ਸਿੱਧੂ ਦਾ ਹਲੇ ਬਾਹਰ ਹੀ ਰਹਿ ਗਿਆ, ਮੈਂ ਗੇਟ ਲਾਈ ਜੰਨੀ ਐ। ਆ ਜੇ ਸਿੱਧੂ, ਉਹਦੇ ਪਿੱਛੇ ਡੌਗੀ ਉੱਠ ਖੜਿਆ ਉਸੇ। ਆ ਜਾ, ਇਹ ਆ ਜਾ, ਚੱਲ ਆ ਜਾ।
ਇੱਧਰ ਆ ਹੁਣ।
ਓਏ ਆ ਜਾ।
ਉਰੇ ਆ ਤੂੰ।
ਉਹ ਮਗਰ ਪੈ ਜਾਂਦੇ ਆਏ ਨਹੀਂ। ਮੈਂ ਤੈਨੂੰ ਵੀਡੀਓ ਦਿਖਾਉਂਗੀ, ਉਹ ਮੁੰਡੇ ਦੀ ਲੱਤ ਖਾ ਗਿਆ ਡੌਗੀ।
ਓਏ ਝੂਠ ਇੱਕ ਨੰਬਰ ਦੀ ਨਹੀਂ।
ਝੂਠੀ ਨਹੀਂ ਜੀ, ਸੱਚੀ। ਮਿਲ ਦਾਦੂ ਨੂੰ ਹੁਣ।
ਅੰਦਰ ਦਾ ਅੰਦਰ ਜਾ ਕੇ ਦਿਖਾ ਦੀ ਫਿਰ।
ਦਿਖਾਉਂਗੀ ਵੀਡੀਓ ਤੈਨੂੰ।
ਫਿਰ ਮੈਂ ਕਦੇ ਵੀ ਨਹੀਂ ਹੁਣ।
ਹਾਂ ਹਾਂ ਦਿਖਾਉਂਗੀ। ਮਗਰ ਹੀ ਪੈ ਜਾਂਦੇ ਇੱਕ ਗੱਲ ਦੇ। <laughs>
ਚਲੋ ਉਤਰੋ ਆਰਾਮ ਨਾਲ। ਚਲੋ ਬਾਏ।
ਆ ਜਾ, ਚੱਲ ਬਾਏ ਕਰਦੇ, ਬਾਏ। ਆ ਜਾ। ਓਏ, ਕਿਉਂ ਤੰਗ ਕਰਦਾ ਓਏ ਡੋਗੀ ਨੂੰ?
ਅਭੀ ਤਾਂ ਸਿੱਖੀ
ਹੈਂ ਹੈਂ?
ਬਾय ਨਹੀਂ ਕਰਨੀ।
ਨਹੀਂ ਦੇ ਕਰਦੇ ਦਾਦੂ ਨੂੰ।
ਬਾय।
ਕੀ ਸੀ? ਗਾਇਸ ਦੇਖੋ ਸਿੱਧੂ ਲਾਈਟ ਆਉਣ ਦੀ ਖੁਸ਼ੀ ਚ ਕੀ ਕਰਦਾ ਪਿਆ।
ਉਹ ਲੀਟ ਲੀਟਦਾ ਕਿਉਂ ਪਾਗਲ?
ਸਿੱਧੂ, ਕੱਪੜੇ ਗੰਦੇ ਹੁੰਦੇ ਆ।
ਲਾਈਟ ਹੀ ਆਈ ਹੈ ਤਾਂ ਐ ਕਰਦਾ ਪਤਾ ਨਹੀਂ ਕੀ।
ਦੱਸ, ਲੈ ਲੈ ਵੀ ਲਾਈਟ ਹੀ ਹੈ।
ਲੈ ਲੈ, ਡਿੰਗ ਲਿੰਗ ਲਿੰਗ। ਅਸੀਂ ਵੀ ਨੱਚ ਲੋ, ਨੱਚ ਲੋ, ਨੱਚ ਲੋ, ਡਿੰਗ ਲਿੰਗ।
ਉਹ ਟੈਂਗੇ ਟਿਕ ਜਾ, ਟੈਂਗੇ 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 ਟਿਕ ਜਾ
ਚਲੋ,
ਹਾਏ ਹਾਂ, ਹਾਏ ਵੀ ਹਾਏ ਲੈ, ਡਿੱਗ ਜਾਏਗਾ।
ਟੈਂਗੇ।
ਬਸ ਕਰ, ਬਸ ਕਰ, ਲਾਈਟ ਹੀ ਆਈ ਹੈ।
ਐਡੀ ਲਾਈਟ ਹੀ ਆਈ ਹੈ, ਤੂੰ ਤਾਂ ਐ ਕਰਦਾ ਜਿਵੇਂ ਵੀਜ਼ਾ ਆ ਗਿਆ ਹੁੰਦਾ ਤੇਰਾ।
ਲੈ, ਵੱਜਿਆ ਜਾ ਕੇ, ਚਿਪਕ ਗਿਆ ਕਰਲੀ ਵਾਂਗੂ।
ਉਹ ਵੱਜਿਆ ਜਾ ਕੇ। ਹੁਣ ਉਹਨੂੰ ਕੁਝ ਦਿਖਿਆ ਸੀ ਕੁਛ।
ਇਹ ਇਹ ਚੱਲ ਬਸ, ਪੜ ਲੈ Anmol, ਹੁਣ ਲਾਈਟ ਆ ਗਈ।
ਇਹ ਉਹ ਮੇਰਾ ਬੈਗ। ਹੁਣ ਮੈਂ ਪੜ੍ਹਦੀ ਆ ਸੱਚ ਮੰਮਾ, ਹੁਣ ਲਾਈਟ ਆ ਗਈ, ਮੈਂ ਪੜ੍ਹਦੀ ਹੈਗੀ।
ਹੂੰ।
ਤੇ ਗਾਇਜ਼ ਲਾਈਟ ਵੀ ਆ ਗਈ ਹੈ ਤੇ ਹੁਣ ਪੱਖਾ ਵੀ ਚੱਲ ਰਿਹਾ ਹੈਗਾ, ਇਸ ਕਰਕੇ ਦੇਖੋ ਪਿੱਛੇ ਆਵਾਜ਼ ਆਉਂਦੀ ਹੋਊਗੀ। ਚੱਲ ਰਿਹਾ ਪੱਖਾ, ਹੁਣ ਲਾਈਟ ਆ ਗਈ। ਆਪਾਂ ਕਰਦੇ ਹੈਗੇ ਸਟੱਡੀ। ਗਾਇਜ਼ ਮੇਰਾ ਸਕੂਲ ਦਾ ਜਿਹੜਾ ਹੋਮਵਰਕ ਹੈ ਹੋ ਗਿਆ ਤੇ ਹੁਣ ਸਿੱਧੂ ਕਹਿੰਦਾ ਕਿ ਮੇਰੇ ਨਾਲ ਹੁਣ ਤੂੰ ਗੇਮ ਖੇਲ ਥੋੜਾ ਚਿਰ, ਤਾਂ ਮੈਂ ਇਹਦੇ ਨਾਲ ਉਹ ਖੇਡੂੰਗੀ। ਤੇ ਐਂ ਕਹਿੰਦਾ, ਮੈਂ ਕਿ ਚੱਲ ਆਪਾਂ ਬੈਠ ਕੇ ਕੋਈ ਖੇਡ ਲੈਂਦੇ ਹਾਂ। ਕਹਿੰਦਾ ਨਹੀਂ, ਫੋਨ ਤੇ ਖੇਡਾਂਗੇ। ਤੇ ਹੁਣ ਅਸੀਂ ਖੇਡ ਰਹੇ ਹੈਗੇ ਫੋਨ ਤੇ ਗੇਮ, ਫਿਰ ਅਸੀਂ ਤੁਹਾਨੂੰ ਮਿਲਾਂਗੇ, ਠੀਕ ਹੈ? ਕਹਿ ਦੇ ਠੀਕ ਹੈ।
ਠੀਕ ਹੈ, ਠੀਕ ਹੈ।
ਤੇ ਗਾਇਜ਼ ਚਾਚੀ ਹੋਰੇ ਵੀ ਆ ਗਏ ਨੇਗੇ।
ਚਾਚੀ, ਇਹ ਦੇਖੋ ਮੇਰਾ ਕੁੜਤਾ।
ਏਕਮ ਆ ਗਿਆ।
ਹਾਂ, ਉਹ ਬਹੁਤ ਸੋਹਣਾ ਹੈ।
ਹਾਂ, ਉਹ ਦੇ
ਆਣਾ ਕੁੜਤਾ ਨਾ ਮੇਰਾ।
ਹਾਂਜੀ, ਕਹਿੰਦੇ ਹੁੰਦੇ ਆ ਪੁੱਤ।
ਆਣਾ
ਕਿਹਦਾ ਟਿਫਨ ਹੈ ਇਹ?
ਰੁਕ ਜਾ,
ਦਿਖਾ ਦੋ ਇੱਧਰ, ਦਿਖਾ ਸਾਰਿਆਂ ਨੂੰ ਫਿਰ ਦੇ ਦੇ ਦੇਖਣਗੇ।
ਦਿਖਾ ਦੇ, ਦੱਸ ਦੇ, ਦਿਖਾਓ ਪੁੱਤ।
ਲੈ ਦਿਖਾਓ। ਦਿਖਾਉਂਦਾ ਨਹੀਂ ਦੇਖੀ।
ਆ ਅਭੀ ਨੂੰ ਮਿਲਿਆ ਕੰਜਕਾਂ ਤੇ ਆ ਏਕਮ ਨੂੰ ਮਿਲਿਆ।
ਓ ਅਭੀ ਦਾ ਟਿਫਨ
ਐਂ ਹੀ ਲਈ ਫਿਰਦਾ ਉਹਦੇ।
ਅੱਜ ਵੀ ਸੀ ਇਹਨਾਂ ਨੂੰ ਖਵਾਈਆਂ।
ਹਾਂ, ਅੱਜ ਵੀ ਕਮਾਈਆਂ ਸੀ Anmol ਤਾਂ।
ਅੱਛਾ, ਉਹ ਦੇ ਕੁੜਤਾ ਕਹਿੰਦਾ ਮੇਰਾ ਕੁੜਤਾ ਦੇਖ ਲਓ।
ਕੁੜਤਾ ਦੇਖੋ।
Anmol, ਇਹਦੀਆਂ ਉਹ ਕਿਹੜੀਆਂ ਲੱਗੀਆਂ ਨੇ ਪੁੱਤ? ਕਾਪੀਆਂ ਕਿੰਨੀਆਂ ਲੱਗੀਆਂ ਨੇ ਅਭੀ ਦੀਆਂ, ਪਤਾ ਤੈਨੂੰ ਕੁਛ?
ਆ ਦੇਖਿਓ।
ਕਾਪੀਆਂ ਇਹਦੀਆਂ ਤਿੰਨ ਹੀ ਲੱਗੀਆਂ ਨੇ ਅਭੀ ਦੀਆਂ।
ਤਿੰਨ ਬੁੱਕਾਂ ਤਾਂ ਦਸ ਨੇ ਇਹਦੀਆਂ, ਨੌ ਪਤਾ ਨਹੀਂ।
ਦੇਖ ਲੈਨੇ ਆ ਇੱਕ ਵਾਰੀ ਆਪਾਂ।
ਤੂੰ ਚੈੱਕ ਕਰੀ ਇੱਕ ਵਾਰੀ, ਫਿਰ ਮੈਨੂੰ ਦੱਸੀ। ਬੁੱਕਾਂ ਮੈਂ ਲਿਆਂਦੀਆਂ ਹਾਂ, ਬੁੱਕਾਂ ਮੈਂ ਲਿਆਂਦੀਆਂ।
ਠੀਕ ਹੈ, ਲਿਆਂਦੀ ਹੈ ਬੁੱਕਾਂ? ਠੀਕ ਹੈ, ਕੱਲ੍ਹ ਤਾਂ ਫਿਰ ਜਾਣਗੇ ਇਹ ਸਕੂਲ।
ਹਾਂ ਹਾਂ, ਜਾਣਗੇ।
ਬਸ ਭੇਜਾਂਗੇ ਇਹਨਾਂ ਨੂੰ ਸਾਰਿਆਂ ਨੂੰ।
ਆ ਦੇਖ, ਅਭੀ ਨੂੰ ਬ੍ਰੈਸਲੇਟ ਮਿਲਿਆ ਇਹ ਕੰਜਕਾਂ ਤੇ।
ਹੂੰ, ਸੋਹਣਾ ਹੈ। ਇਹ ਦੋ ਨੇ?
ਚੂੜੀ ਨਾ, ਇੱਕੋ ਹੀ ਹੈ।
ਅੱਛਾ, ਇਕੱਠੇ ਨੇ।
ਹਾਂ, ਇੱਕ ਬ੍ਰੈਸਲੇਟ ਮਿਲਿਆ, ਟਿਫਨ ਮਿਲਿਆ, ਪਲੇਟ ਮਿਲੀ ਸੀ, ਪਲੇਟ ਉੱਥੇ ਹੀ ਭੁੱਲਿਆ ਏ।
ਆ ਦੇਖੋ ਕਿੰਨਾ ਸੋਹਣਾ
ਪੀਣਾ।
ਪੀਲੀ, ਰੁਕ ਜਾ, ਰੁਕ ਜਾ ਪੁੱਤ, ਰੁਕ ਜਾ।
ਸੋਹਣਾ ਹੈ। ਲੋ
ਵੀ ਕੀ ਮਿਲੀ ਸੀ ਇਹਨੂੰ?
ਮੈਂ ਨਾਨੇ ਕੋ ਬੈਗ ਆਇਆ ਸੀ।
ਮਹਿੰਦੀ।
ਆ ਇੱਥੇ ਦਾ ਗੈਨ ਅਭੀ ਦੀ ਲਈ,
ਹਮ ਬਿਸਕੁਟ ਮਿਲੇ ਸੀ। ਰੁਕ ਜਾ ਪੁੱਤ, ਪਲੇਟ ਉੱਥੇ ਹੀ ਰੱਖ ਆਈ ਹੈ, ਭੁੱਲ ਗਈ।
ਪਲੇਟ ਭੁੱਲੀ ਆਈ ਲੈ।
ਚਾਚੀ ਦੀ ਲਈ, ਇੱਕ ਦੀ।
ਇਹ ਤੁਸੀਂ ਜਦੋਂ ਵੀ ਕੁਝ ਜਾਣਦੇ ਹੁੰਦੇ ਨਾ, ਕੁਛ ਨਾ ਕੁਛ ਭੁੱਲ ਕੇ ਆਉਂਦੇ ਹੁੰਦੇ ਆ।
ਆਦੇ ਹੈਂਕੀ ਵੀ ਮਿਲੇ ਇਹਨੂੰ, ਕਿੰਨਾ ਸੋਹਣਾ ਕੰਜਕਾਂ ਤੇ।
ਹਾਏ, thank you. ਕਿੰਨਾ ਸੋਹਣਾ ਇਹ ਕੰਮ।
ਆਦੇ ਆਹ ਦਿੱਤੇ ਸੀ ਉਹਨਾਂ ਨੇ ਡੱਬੀ 'ਚ, ਡੱਬੀ ਮਿਲੀ ਹੈ, ਡੱਬੀ ਦਿਖਾਉਣੀ ਹੈ ਤੈਨੂੰ।
ਇੱਕ ਮੇਰੇ ਕੀ ਕੁੜਤਾ, ਮੈਂ ਕੁੜਤਾ ਹੈ। ਇਹ ਕੀ ਬਿਸਕੁਟ ਹੈ?
ਉਹ ਤਾਂ ਰੁਕ ਜਾ,
ਕੁੜਤੇ ਮੇਰਾ
ਅਭੀ ਦਿਲ ਗਾਰਡਨ ਗਾਰਡਨ ਹੋ ਗਿਆ।
ਹੋਰ
ਮੇਰਾ ਮੇਰਾ ਮੇਰਾ
ਦਿਖਾਉਣੀ ਹੈ ਤੈਨੂੰ ਡੱਬੀ। ਦੇਖ ਮੈਂ ਕਿਹੜੀ ਮਿਲੀ ਆ। ਦੇਖ, ਇਹਨੂੰ ਪਰਪਲ ਮਿਲੀ ਹੈ ਏਕਮ ਨੂੰ, ਇਹਦੀ ਉਹ 'ਚ ਪਈ ਹੈ ਬੈਗ 'ਚ।
ਹੂੰ
ਇਹਨੂੰ ਯੈਲੋ ਮਿਲੀ ਹੈ। ਆਹ ਬਿਸਕਿਟ ਮਿਲੇ ਸੀ ਇਹਨੂੰ ਕੰਜਕਾਂ ਤੇ।
ਮੇ ਮੇੜੇ
ਮੇਰੇ
ਮੇੜੇ ਆਓ
ਇਹ ਕੀ ਹੈ? ਕੰਜ ਗਏ ਆ ਕੰਮ ਚਾਚਾ ਐ ਵੀ ਐ ਵੀ।
ਕੰਜਕਾਂ ਨਹੀਂ, ਇਹ ਕੰਜਕਾਂ ਤੇ ਨਾ ਸਿੱਧੂ ਸਮਾਨ ਮਿਲਦਾ ਹੁੰਦਾ, ਉਹ ਹੈ।
ਅੱਛਾ।
ਮਾਰੂੰਗੀ ਫਿਰ।
ਕਾਤੀ ਕਰਨ ਵਾਲਾ ਕੰਮ।
ਅੱਛਾ, ਅੱਜ ਮੰਡਲਾ ਪਤਾ ਲੱਗ ਦੇਖ ਲਓ।
ਚਲੋ।
ਰਾਤ ਨੂੰ ਕਿ ਦਾਦੂ ਨਾਲ ਉਹ ਸਾਈਕਲ ਲੈ ਕੇ ਆਇਓ ਨਾ।
ਤੇ ਗਾਇਸ, ਸਾਡਾ ਡਿਨਰ ਆ ਗਿਆ ਹੈ ਤੇ ਮੰਮਾ ਨੇ ਸਾਨੂੰ ਬਣਾ ਕੇ ਦਿੱਤੀ ਹੈਗੀ ਪੂਰੀ। ਸਿੱਧੂ, ਸਵਾਦ ਹੈ? ਬਹੁਤ ਸਵਾਦ ਬਣੀ ਹੈ। ਦੇਖੋ, ਅਸੀਂ ਤਾਂ ਹਲੇ ਹੋਰ ਮੰਗਾਵਾਂਗੇ, ਮਤਲਬ ਕਿ ਮੰਮਾ ਮਤਲਬ ਬਣਾ ਕੇ ਦੇਣਗੇ। ਹੁਣ ਹੋ ਗਈ ਹੈ ਸ਼ਾਮ। ਜਿਵੇਂ ਕਿ ਅਸੀਂ ਤੁਹਾਨੂੰ ਵਲੌਗ ਦੇ ਵਿੱਚ ਦੱਸਿਆ ਹੀ ਕਿ ਦੱਸਿਆ ਹੀ ਸੀਗਾ ਕਿ ਮੰਮਾ ਕਹਿੰਦੇ ਸੀ ਕਿ ਸ਼ਾਮ ਦੀ ਰੋਟੀ ਹੈ ਨਾ Anmol ਬਣਾਊਗੀ, ਇਸ ਕਰਕੇ ਹੁਣ ਮੈਂ ਬਣਾਉਂਗੀ।
ਹੁਣ Anmol ਬਣਾਉਗੀ ਰੋਟੀਆਂ ਅੱਜ।
ਹੂੰ ਦੇਖਦੇ ਕਿਹੀ ਜੀ ਬਣਦੀ, ਅਸੀਂ ਤੁਹਾਨੂੰ ਦਿਖਾਵਾਂਗੇ।
ਇਹ ਜੀ ਕਿ ਬਸ ਪੇੜਾ ਆਪਣੇ ਹੱਥ ਜਿੰਨਾ ਲੈਣਾ ਹੈ, ਨਹੀਂ ਕੋਈ ਇੰਨਾ ਵੱਡਾ ਲੈਣਾ, ਛੋਟਾ ਛੋਟਾ ਪੇੜਾ ਲੈ ਕੇ, ਠੀਕ ਹੈ?
ਹੂੰ ਹੂੰ ਉਹ ਤਾਂ ਤੁਸੀਂ ਦੱਸ ਦੋਗੇ ਮੈਨੂੰ।
ਹਾਂ, ਦੱਸੀ ਜਾਵਾਂਗੇ ਤੈਨੂੰ। ਚੱਲ ਚੱਲ ਵੀ Anmol, ਹੋ ਜਾ start. Best of luck.
Thank you.
ਪਹਿਲਾਂ ਪਰੇਥਰ ਥੋੜਾ ਜਿਹਾ ਹੱਥ ਨੂੰ ਲਾ ਲਾ ਨਾ ਉਂਗਲਾਂ ਨੂੰ, ਫਿਰ ਆਟਾ ਚਿੰਬੜੂਗਾ ਉਹਨੂੰ।
ਠੀਕ ਹੈ ਠੀਕ।
ਇੰਨੀ ਹੌਲੀ ਨਹੀਂ, ਏਦਾਂ ਤਾਂ ਸਾਰੇ ਭੁੱਖੇ ਸੌ ਜਾਣਗੇ।
ਕੋਈ ਨਹੀਂ, ਕੋਈ ਨਹੀਂ, ਹੁਣ ਪਹਿਲੀ ਵਾਰੀ ਤਾਂ ਹੌਲੀ ਹੋਊਗਾ।
ਓਹੋ, ਥੋੜਾ ਜਿਹਾ ਫਾਸਟ ਤਾਂ ਕਰਨਾ ਮਾੜਾ ਮੋਟਾ।
ਆ ਦੇ ਪੁੱਤ, ਮੈਂ ਦੱਸਦੀ ਆ ਤੈਨੂੰ।
ਉਹਦੇ ਦਾਦੀ ਦੱਸਣਗੇ।
ਐਵੇਂ ਐਡਾ ਕੁ ਬਹੁਤ ਹੈ।
ਆਹੋ, ਬਸ
ਹਾਂ ਹਾਂ, ਆਪਣੇ ਹੱਥ ਜਿੰਨਾ ਲੈ।
ਦੱਸੋ ਲੈ।
ਐਂ ਕਰਕੇ ਨਾ, ਇਹ ਐਂ ਫੜ।
ਇਹ ਆਹ ਦੇਖ ਕਿਵੇਂ ਕਰਦੇ ਦਾਦੀ, ਐਂ ਕਰਕੇ।
ਠੀਕ ਹੈ।
ਚੱਲ ਬਣਾ ਲੈਣ ਦੋ ਮੰਮੀ ਇਹਨੂੰ।
ਹਾਂ, ਪਹਿਲਾਂ ਪੇੜੇ ਬਣਾ ਲੈ।
ਚੱਲ।
ਬਣਾ ਲੈ ਫਟਾਫਟ ਪੇੜੇ, ਫਿਰ ਵੇਲਾਂਗੇ।
ਠੀਕ ਹੈ ਜੀ, ਹੁਣ ਆ ਬਣ ਗਿਆ। ਇਹਨੂੰ ਇਹਦੇ ਵਿੱਚ
ਇੰਨਾ ਇੰਨਾ ਨਾ ਲਾ,
ਫਿਰ
ਐਂ ਐਂ ਕਰ ਲੈ। ਹੁਣ ਇਹਨੂੰ ਐਂ ਕਰ ਬਈ, ਐਂ ਸਿੱਖ, ਐਂ ਸਿੱਖ ਲੈ ਪੁੱਤ, ਐਂ ਐਂ ਐਂ
Anmol, ਏਦਾਂ ਨਹੀਂ ਫਿਰ, ਏਦਾਂ ਸਿੱਖ ਨਾ ਫਿਰ।
ਸਿੱਖ ਰਹੀ ਐ।
ਹਾਂ, ਸਿੱਖ ਤਾਂ ਸਹੀ ਨਾ ਫਿਰ।
ਇਹਨੂੰ ਵੀ ਕਰ।
ਬੇਲ ਇਹਨੂੰ ਪਹਿਲਾਂ।
ਇਹਨੂੰ ਐ ਹਲਕਾ ਜਿਹਾ ਲਗਾ ਕੇ ਬਸ ਐ
ਕੋਈ ਨਾ, ਮੈਂ ਪੇੜੇ ਦੱਸਦੀ ਆ।
ਤੂੰ ਬੇਲ Anmol,
ਐਦਾਂ।
ਹਾਂ, ਬਸ ਬਸ, ਤੇ ਬੇਲ ਪੋਲੀ ਪੋਲੀ।
ਬੇਲ ਹੌਲੀ ਹੌਲੀ, ਜ਼ਿਆਦਾ ਜ਼ੋਰ ਦੀ ਨਹੀਂ।
ਕਰ ਕਰ ਵੇਲ ਵੇਲ, ਸ਼ਾਬਾਸ਼।
ਇੱਧਰ ਨੂੰ ਆ ਜਾ ਮੰਮਾ, ਥੋੜਾ ਅੱਗੇ ਵੀ ਦਿਖਾ।
ਐਂ ਕਰਕੇ ਐਂ ਚੱਕ, ਪੂੜੀ ਨੂੰ ਵੀ ਚੱਕ ਕਰ, ਐ ਐਂ ਗੇੜੇ ਦਿਆ ਕਰ।
ਥੋੜਾ ਪਰੇਥ ਲਾ ਲਿਆ ਕਰ ਜਦੋਂ ਲੱਗੇ ਨਾ ਵੀ ਚੱਕਲੇ ਨਾਲ ਚਿਪਕਦੀ ਹੈ।
ਬਸ ਬਸ, ਲੈ ਮਾੜਾ ਜਿਹਾ ਹੋਰ ਕਰ ਦੇ। ਐ ਫੇਰ ਐ ਚੱਕ ਕੇ ਕਰਿਆ ਕਰ ਇੱਕੋ ਥਾਂ ਤੇ ਨਹੀਂ, ਇਹ ਐ।
ਪਰੇਥਨ ਲਾ ਲਿਆ ਥੋੜਾ ਜਿਹਾ।
ਚੱਲ ਬਸ।
ਪਲੇਟ 'ਚ ਰੱਖ ਲੈ ਵੇਲ ਕੇ, ਫਿਰ ਇਕੱਠੀਆਂ ਬਣ ਜਾਣਗੀਆਂ। ਠੀਕ ਹੈ, ਠੀਕ ਹੈ, ਬਹੁਤ ਸੋਹਣੀ ਹੈ।
ਬਸ ਬਸ।
ਆ ਲਓ ਵੀ Anmol ਦੀ ਫਸਟ ਰੋਟੀ।
ਬਸ ਰੱਖ ਇਹ ਤੇ।
ਇੱਥੋਂ ਥੋੜੀ ਵੀ।
ਰੱਖ।
ਕੋਈ ਨਹੀਂ, ਬਿੰਗੀ ਨੂੰ ਕੁਛ ਨਹੀਂ ਹੁੰਦਾ।
ਨਾ, ਕੋਈ ਨਾ, ਰੱਖ। ਰੱਖ ਦੇ, ਰੱਖ ਦੇ ਚੱਕ ਕੇ।
ਬਿੰਗੀ ਨੂੰ ਕੁਛ ਨਹੀਂ ਹੁੰਦਾ, ਆਣੀ ਚਾਹੀਦੀ ਹੈ।
ਚੱਲ ਹੋਰ ਬਣਾ।
ਹੂੰ।
ਵੇਲ ਵੇਲ ਰੱਖ ਲੈ ਪਹਿਲਾਂ।
ਵੇਲ ਕੇ ਰੱਖ ਦੇ ਜਦੋਂ ਤਾਂ ਤਵਾ ਗਰਮ ਹੋ ਗਿਆ ਤਾਂ ਫਿਰ ਠੀਕ ਆ।
ਹਾਂ, ਬਸ ਐ ਵੇਲ ਵੇਲ ਰੱਖ ਲੈ, ਥੋੜਾ ਥੋੜਾ ਪੋਲੀ ਪੋਲੀ।
ਜਦੋਂ ਬਣਾਉਣ ਲੱਗ ਗਈ ਨਾ ਰੂਟੀਨ ਦੇ ਵਿੱਚ ਆਈ, ਫਿਰ ਤੈਨੂੰ ਆਦਤ ਪੈ ਜੂਗੀ, ਵਧੀਆ ਬਣਨ ਲੱਗ ਜੂਗੀ ਫਿਰ। ਹਜੇ ਪਹਿਲੇ ਪਹਿਲੇ ਤਾਂ ਹੀ ਲੱਗੂਗਾ, ਪਹਿਲੇ ਪਹਿਲੇ ਤਾਂ ਆਪਣੇ ਤੋਂ ਵੀ ਇਦਾਂ ਦੀਆਂ ਬਣਦੀਆਂ ਹੁੰਦੀਆਂ ਸੀਗੀਆਂ।
ਬਸ ਬਸ, ਇੱਕ ਗੇੜਾ ਹੁਣ।
ਚੱਲ ਬਸ ਬਸ।
ਚੱਲ ਬਸ।
ਹਾਂ, ਫਿਲਹਾਲ ਤਾਂ ਜੇ ਇੰਨੇ ਕਿੰਨੇ ਕਿ ਛੋਟੀਆਂ ਛੋਟੀਆਂ ਬਣਾਉਣੀਆਂ ਸਿੱਖ।
ਬਸ ਹੋ ਗਈ ਇੱਥੋਂ।
ਬਸ ਇੱਥੇ ਰੱਖ ਲੈ।
ਆ ਗਿਆ।
ਕੋਈ ਨਹੀਂ, ਉਹਨੂੰ ਕਰਦੇ ਸਹੀ ਹੋ ਜੂਗੀ।
ਹੋ ਗਈ, ਹੋ ਗਈ, ਹੋ ਗਈ।
ਹੋ ਗਈ, ਬਸ ਚੱਲ।
ਚੱਲ ਬੰਦ ਕਰ ਦੇ ਹੁਣ, ਮੈਂ ਵੇਲ ਲਾ ਕਰਦੀ ਹਾਂ।
ਗਾਇਜ਼, ਅੱਜ ਬਣਾ ਰਹੀ ਹੈ ਜੀ Anmol ਰੋਟੀ। ਅੱਜ ਇਹਦੀ ਡਿਊਟੀ ਲੱਗੀ ਹੋਈ ਹੈ ਤੇ ਹੌਲੀ ਹੌਲੀ ਬਣਾਊਗੀ, ਇਸ ਕਰਕੇ ਮੈਨੂੰ ਥੋੜੀ ਜਿਹੀ ਇਹਦੀ ਹੈਲਪ ਕਰਨੀ ਜ਼ਰੂਰੀ ਹੈ ਅੱਜ ਤਾਂ, ਨਹੀਂ ਤਾਂ ਫਿਰ ਮੈਨੂੰ ਲੱਗਦਾ ਪੂਰੀ ਰਾਤ ਹੀ ਲੱਗ ਜੂਗੀ। ਇਸ ਕਰਕੇ ਅਸੀਂ ਅੱਜ ਵਲੌਗ the and ਇੱਥੇ ਹੀ ਕਰਦੇ ਆ। ਤੇ ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਤੇ ਲਾਈਕ
ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਕਰ ਦਿਓ। ਮਿਲਦੇ ਆ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye.
bye <laughs>